ਤੇ ਪੰਜਾਬ ਸਰਕਾਰ ਦੀ ਜਿਹੜੀ ਨਸ਼ਿਆਂ ਵਿਰੁੱਧ ਜੁੱਦੋ ਵਾਲੀ ਜਿਹੜੀ ਮਹਿਮ ਚੱਲ ਰਹੀ ਹੈ ਉਹਦੇ ਵਿੱਚ ਫਰੀਦਕੋਟ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਕੱਲ ਜਦੋਂ ਸੀਆਈਏ ਦੀ ਟੀਮ ਸਿਟੀ ਫਰੀਦਕੋਟ ਦੇ ਏਰੀਆ ਦੇ ਵਿੱਚ ਗਸ਼ਤ ਕਰ ਰਹੀ ਸੀਗੀ ਤੇ ਇੱਕ ਨਾਮ ਨੂੰ ਵਿਅਕਤੀ ਜਿੱਤੇ ਥੋੜਾ ਸ਼ੱਕ ਹੋਇਆ ਤੇ ਉਹਨੂੰ ਜਦੋਂ ਰੋਕਣ ਲੱਗੇ ਤਾਂ ਉਹ ਉੱਥੋਂ 도ੜਨ ਦੀ ਕੋਸ਼ਿਸ਼ ਕੀਤੀ। ਉਹਨੂੰ ਕਾਬੂ ਕਰਕੇ ਜਦੋਂ ਉਹਦਾ ਨਾਮ ਪੁੱਛਿਆ ਤੇ ਉਹਨੇ ਆਪਣਾ ਨਾਮ ਅਰਚਿਤ ਚਪਰਾਣਾ ਵਾਸੀ ਯੂਪੀ ਦੱਸਿਆ। ਜਿੱਦੀ ਜਿਹੜੀ ਹੈਗੀ ਆ ਫਿਜ਼ੀਕਲ ਕਲਾਸ਼ੀ ਲੈਂਡ ਦੇ ਡੀਐਸਪੀ ਫਰੀਦਕੋਟ ਰਾਤ ਪਰਲੂਚਨ ਸਿੰਘ ਨੂੰ ਬੁਲਾਇਆ ਗਿਆ ਜਿਨ੍ਹਾਂ ਨੇ ਆ ਕੇ ਜਿਹੜੀ ਹੈ ਕਾਨੂੰਨ ਮੁਤਾਬਕ ਜਿਹੜੀ ਹੈ ਹੈ ਤਲਾਸ਼ੀ ਕੀਤੀ ਤਲਾਸ਼ੀ ਦੌਰਾਨ ਜਿਹੜੀ ਹੈ ਉਹਦੇ ਕਬਜ਼ੇ ਵਿੱਚੋਂ ਡੇ ਅੱਧਾ ਕਿਲੋ ਆਈਸ 500t ਗ੍ਰਾਮ ਆਈਸ ਡਰਗ ਜਿਹੜੀ ਰਿਕਵਰ ਹੋਈ ਉਸ ਤੋਂ ਬਾਅਦ ਜਿਹੜੀ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਪਰਚਾ ਦਰਜ ਕਰਕੇ ਜਿਹੜੀ ਇਹਦੇ ਤੋਂ ਕਸ਼ਕਿਸ਼ ਕੀਤੀ ਗਈ ਆ ਉਦੇ ਚ ਹੀ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਯੂਪੀ ਦੇ ਵਿੱਚ ਇਹਦੇ ਖਿਲਾਫ ਨੌ ਮੁਕਦਮੇ ਦਰਜਾ ਜ਼ਿਆਦਾਤਰ ਚੋਰੀਆਂ ਦੇ ਆਰਮਜ਼ੈਕ ਤੇ ਔਰ ਹੁਣ ਜਿਹੜਾ ਇਹਨੂੰ ਅੱਜ ਸੀ ਮਾਨਜੋਗ ਅਦਾਲਤ ਚ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਲਿਆ ਵਾ ਰਿਮਾਂਡ ਤੋਂ ਬਾਅਦ ਹੁਣ ਜਿਹੜੀ ਅੱਗੇ ਜੋ ਵੀ ਪੁਸ਼ਕਿਸ਼ ਦੇ ਵਿੱਚ ਜਿਵੇਂ ਇਹਦੇ ਫਾਰਵਰਡ ਬੈਕਵਰਡ ਲਿੰਕ ਹੋਣਗੇ ਉਹ ਫਿਰ ਤੁਹਾਨੂੰ ਅਸੀਂ ਜਾਣਕਾਰੀ ਦੇ ਦਵਾਂਗੇ ਅਰੇ ਰੀਕੋਰਡ ਕੀ ਡਿਲੀਵਰ ਇਹ ਇਹ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਥੋੜੀ ਇਨਾ ਤਾਂ ਜਰੂਰ ਸਾਹਮਣੇ ਆਈ ਹੈ ਗੱਲ ਵੀ ਇੱਕ ਕੋਈ ਮਲੇਸ਼ੀਆ ਤੋਂ ਰਾਹੁਲ ਨਾਮ ਦਾ ਲੜਕਾ ਸੀਗਾ ਜਿਹਦੇ ਨਾਲ ਤੋਂ 2 ਸਾਲ ਪਹਿਲਾਂ ਵੀ ਲਿੰਕ ਚ ਰਿਹਾ ਸੀਗਾ ਹੁਣ ਇਹਨੂੰ ਅਸੀਂ ਰਿਮਾਂਡ ਤੇ ਲਿਆ ਹੈਗਾ ਅਸੀਂ ਫਿਰ ਸਾਰਾ ਕਰਾਂਗੇ ਵੀ ਬਾਹਰ ਕਿੰਨੂੰ ਦੇਣ ਜਾ ਰਿਹਾ ਸੀ ਕਿੱਥੋਂ ਲੈ ਕੇ ਆ ਰਿਹਾ ਸੀਗਾ ਇਹ ਤਾਂ ਜੀ ਦੇਖੋ ਫਰੀਡ ਕੋਰਟ ਦੀ ਹਿਸਟਰੀ ਦੇ ਵਿੱਚ ਇੰਨੀ ਵੱਡੀ ਰਿਕਵਰੀ ਜਿਹੜੀ ਆਈਸ ਡਰੱਗ ਦੀ ਹੈ ਪਹਿਲਾਂ ਕਦੀ ਨਹੀਂ ਹੋਈ ਬਹੁਤ ਵੱਡੀ ਰਿਕਵਰੀ ਹੈ ਕਿਉਂਕਿ ਇਹ ਤਾਂ ਕਰੋੜਾਂ ਡੇਢ ਕਰੋੜ ਤੋਂ ਤੇ ਦੀ ਜਿਹੜੀ ਹੈਗੀ ਇੰਟਰਸਟ ਮਾਰਕੀਟ ਚ ਕੀਮਤਾਂ